ਆਪਣਾ ਕੰਮ ਕਰ। ਨਾਲੇ ਐਡੀ ਮੂਰਖਤਾ ਦੁਨੀਆ ਦੇ ਵਿੱਚ ਹੈ। ਅੱਜ ਕੱਲ੍ਹ ਤੇ ਅਨਪੜ੍ਹਤਾ ਤੇ ਇੰਨੀ ਰਹਿ ਹੀ ਨਹੀਂ, ਪੜ੍ਹੀ ਲਿਖੀ ਦੁਨੀਆ ਹੋ ਗਈ ਹੈ। ਦੱਸ, ਅਸੀਂ ਕੰਜਰੋ ਤੁਹਾਨੂੰ ਕਿੰਨਾ ਕੁ ਦੇਈ ਜਾਵਾਂਗੇ ਤੇ ਤੁਹਾਡਾ ਕਿੰਨੀ ਕੁ ਭੁੱਖ ਨਿਕਲ ਜੂ? ਆਂਦੇ ਸਿਆਣੇ ਕਹਿੰਦੇ ਆ, ਘਰ ਚੰਗਾ ਹੋਵੇ, ਘਰ ਹੋਵੇ ਮਾੜਾ, ਘਰੋਂ ਹੀ ਪੂਰੀ ਪੈਂਦੀ ਹੈ। ਤੇ ਮਹਾਰਾਜ ਘਰ 'ਚ ਹੀ ਬਰਕਤ ਪਾਵੇ, ਕਿਸੇ ਦੇ ਦਿੱਤਿਆਂ ਥੋੜ੍ਹੀ ਪੂਰੀ ਪੈ ਜਾਂਦੀ। ਲੈ, ਨਿਆਣੇ ਖਲਾਰਾ ਜਿਹਾ ਕਿੰਨਾ ਪਾ ਦਿੰਦੇ ਆ ਤੇ ਬਸ ਫੋਨ ਹੀ ਵੇਖੀ ਜਾਂਦਾ ਤੇ ਬੈੱਡ ਦੀ ਚਾਦਰ ਚੂਦਰ ਸੈੱਟ ਕਰਾਂ। ਕੁਛ ਨਹੀਂ ਹਾਲ ਹੋਇਆ ਪਿਆ ਵਾ। ਕਿੰਨੀ ਕੁ ਵਾਰੀ ਬੰਦਾ ਦਿਹਾੜੀ 'ਚ ਚਾਦਰ ਵਿਛਾਵੇ? ਇੱਧਰੋਂ ਚਾਦਰ ਇੱਧਰੋਂ ਵਿਛਾਈ ਦੀ, ਇੱਧਰੋਂ ਫੇਰ ਨਿਆਣੇ ਇਕੱਠੇ ਕਰ ਦਿੰਦੇ, ਇੱਧਰੋਂ ਵਿਛਾਈ ਦੀ, ਇੱਧਰੋਂ ਫੇਰ ਨਿਆਣੇ ਇਕੱਠੇ ਕਰ ਦਿੰਦੇ। ਜਿਹੜੇ ਕਿਤੇ ਆ ਜਿਹੜਾ ਦੁਨੀਆ ਤੇ ਖਹਿਰ ਪਿਆ, ਜੰਗ ਲੱਗ ਜਾਣੀ, ਜੰਗ ਲੱਗ ਜਾਣੀ। ਜੰਗ ਕਹਿਣੀ ਸੌਖੀ ਆ ਵੀ ਲੱਗ ਜਾਣੀ, ਜਿੱਥੇ ਲੱਗਦੀ ਹੈ ਨਾ, ਜਿੱਥੇ ਪਿੱਛੇ ਲੱਗੀਆਂ ਸੀ, ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਕੀ ਹਾਲ ਹੁੰਦਾ। ਮਹਾਰਾਜ ਦਾ ਨਾਂ ਨਹੀਂ ਲੈਣਾ ਵੀ ਚਲੋ ਮਹਾਰਾਜ ਸੁੱਖ ਸ਼ਾਂਤੀ ਬਣਾਈ ਰੱਖੇ ਦੁਨੀਆ ਤੇ, ਨਾ ਇਹੋ ਜਿਹਾ ਕੋਈ ਕਹਿਰ ਪਵੇ। ਬਸ ਜੰਗ ਲੱਗ, ਜੰਗ ਲੱਗ ਜਾਣੀ, ਇਹੋ ਗੱਲਾਂ ਹੀ ਫੜੀਆਂ। ਮਹਾਰਾਜ ਦੁਨੀਆ ਤੇ ਮਿਹਰ ਹੀ ਕਰੀਂ, ਜਿਹੜੀ ਕਰੋਪੀ ਹੈ ਤੂੰ ਹੀ ਹੱਥ ਦੇ ਕੇ ਟਾਲੀ। ਤੇ ਕੰਮ ਮੈਂ ਚਾਦਰ ਝਾੜ ਲਵਾਂ, ਕੱਪੜੇ ਧੋਣ ਵਾਲੇ, ਨਾ ਬੱਤੀ ਆਉਂਦੀ ਹੈ। ਨਿਆਣੇ ਪਤਾ ਨੀ ਕੀ ਮਿੱਟੀ ਰੋੜ੍ਹ ਦਿੰਦੇ। ਚਲ ਹੁਣ ਇੰਨੀ ਕੁ ਵਿਛਾ ਦਿੰਦੀ ਮਾੜੀ ਮੋਟੀ ਜਿਹੀ, ਸਵੇਰੇ ਫੇਰ ਇੱਕ ਵਾਰੀ ਵਿਛਾਉਣੀ ਤੇ ਪੈਣੀ ਹੈ। ਹੁਣ ਮੈਂ ਵੇਖਾਂ ਰਸੋਈ 'ਚ ਕੋਈ ਕੰਮ ਹੋਵੇ, ਸਬਜ਼ੀ ਸੁਬਜ਼ੀ ਧਰਾਂ। ਹਾਂ, ਇੱਥੇ ਕੀ ਨਿਆਣਿਆਂ ਨੇ ਖਲਾਰਾ ਪਾਇਆ। ਸਾਰੇ ਹੀ ਅੰਦਰਾਂ 'ਚ ਨਾ ਕੋਈ ਨਾ ਕੋਈ ਨੇਰੀ ਲਿਆ ਹੀ ਛੱਡਦੇ। ਇਹ ਵੀ ਨਹੀਂ ਸੋਚਦੇ ਵੀ ਸਾਡੀ ਮਾਂ ਇਕੱਲੀ ਆ ਤੇ ਕਿੱਦਾਂ ਕੰਮ ਕਰੂਗੀ। ਬੜਾ ਦੁਖੀ ਕਰਦੇ ਨਿਆਣੇ। ਹਾਂ, ਪਤਾ ਨੀ ਕੀ ਖਾਧਾ ਈ। ਤੇ ਸੋਫਿਆਂ ਤੇ ਵੀ ਖਲਾਰਿਆ ਪਿਆ। ਚੱਲ, ਮੈਂ ਸਬਜ਼ੀ ਧਰਾਂ, ਵੇਖਾਂ ਕੀ ਬਣਾਉਣਾ ਅੱਜ। ਅੱਛਾ, ਦਾਲ ਹੈਗੀ ਆ, ਮੇਰਾ ਤਾਂ ਇਰਾਦਾ ਦਾਲ ਨਾਲ ਹੀ ਸਾਰ ਲੈਂਦੇ। ਕੀ ਬਣਾਉਣਾ ਹੁਣ? ਅਜੇ ਸਵੇਰੇ ਬਣਾਈ ਸੀ, ਹੈਗੀ ਦਾਲ ਕਿੰਨੀ ਪਈ ਆ, ਇਸੇ ਨਾਲ ਹੀ ਸਾਰ ਲੈਂਦੇ। ਆਹ ਫਿਰ ਨਹੀਂ ਆ ਦਾਲ, ਲੱਗਦਾ ਕੋਈ ਬਾਹਰ ਆਇਆ ਵਾ।
ਲੈ ਪੰਮੋ, ਤੂੰ?
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਐਸ ਵੇਲੇ ਨਾ ਫੋਨ ਕੀਤਾ ਮੈਂ ਕੁਛ, ਕੀ ਹਾਲ ਹੈ? ਨਹੀਂ ਹੋ?
ਕੋਈ ਨੀ ਭਾਬੀ, ਦੱਸਣਾ ਕੀ ਸੀ।
ਆ ਜਾ, ਇੱਥੇ ਆ ਜਾ।
ਆ ਗਈ।
ਹਾਏ ਨਹੀਂ, ਫੋਨ ਫਾਨ ਤੇ ਕਰਦੀ ਹੁਣ, ਉੱਥੋਂ ਤੁਰ ਕੇ ਆਈ ਆਪਣੇ ਮੋੜ ਤੋਂ?
ਆਹੋ, ਤੁਰ ਕੇ ਆ ਗਈ ਫਿਰ ਮੈਂ।
ਬਹਿ ਜਾ।
ਫਿਰ ਪਿਆ ਸੀ ਆਪਣਾ ਸੁਖਮਨ। ਅੱਛਾ। ਉਹਦੇ ਨਾਲ ਬਹਿ ਕੇ ਆ ਗਈ ਫਿਰ ਮੈਂ।
ਪਾਣੀ ਲਿਆਵਾਂ?
ਲਿਆ ਦੋ ਘੁੱਟ। ਆ ਜਾ ਅਰਪਣ।
ਲੈ, ਆ ਜਾ ਇੱਥੇ ਬਹਿ, ਪਾਣੀ ਲਿਆਵਾਂ ਕਿ ਐਡੀ ਦੂਰੋਂ ਆਈ ਆਂ, ਪਾਣੀ ਤੇ ਪੀ ਲਓ। ਹੋਰ ਪਰਿਵਾਰ ਠੀਕ ਹੈ?
ਵਧੀਆ, ਠੀਕ ਆ। ਅੱਛਾ। ਕੀ ਦੱਸਾਂ ਤੈਨੂੰ, ਸਾਰਾ ਠੀਕ ਠੂਕ ਬਸ। ਤੇ ਭਾਈ ਇਹਨਾਂ ਨੂੰ ਦੱਸਿਆ ਟੈਨਸ਼ਨ ਲੈਣਗੇ। ਹੁਣ ਐਵੇਂ ਬਾਹਾਂ ਬੂਹਾਂ ਲੁਕੋ ਕੇ ਰੱਖ ਲਈ। ਤੇ ਵੀ ਕਿਹੜੀ ਆਪਣੇ ਘਰ ਮਸਾਂ ਰੋਟੀ ਖਾਂਦੇ, ਉਹਨਾਂ ਵੀ ਦੇ ਦੇਣ, ਜਿੰਨੇ ਜੋਗੇ ਹੈਗੇ ਓਨਾ ਤੇ ਦਿੱਤਾ ਹੀ ਆ।
ਤੇ ਭਾਜੀ ਨਹੀਂ ਆਏ, ਇਕੱਲੇ ਆਏ? ਨਾ ਫੋਨ ਹੀ ਕੀਤਾ ਕਿਸੇ ਨੂੰ ਨਾ ਕੁਛ।
ਵੈਸੇ ਹੀ ਮੈਂ ਨਾ ਆ ਗਈ, ਮੈਂ ਕਿਹਾ ਚੱਲ ਚਾਹ
ਪਾਣੀ ਪੀਣਾ? ਹੋਰ ਲਿਆਵਾਂ ਕਿ ਇੱਥੇ ਪਿਆ ਦੂੰਗੀ?
ਨਹੀਂ, ਮੈਂ ਪਿਆ ਦੇ।
ਤੇ ਕੀ ਦੱਸ ਪੰਮੋ, ਗੁੱਸਾ ਨਾ ਮੇਰੀ ਗੱਲ ਦਾ ਮੇਰੀ ਭੈਣ ਬਣ ਕੇ ਕਰੀਂ।
ਹਾਂ ਭਾਬੀ।
ਵੀ ਕਿੱਦਾਂ ਤੁਸੀਂ ਘਰੋਂ ਆਈਆਂ ਜੇ, ਆ ਕੁੜੀ ਦਾ ਨਾ ਸਿਰ ਵਾਹਿਆ, ਭੈੜੀ ਜਿਹੀ ਨੂੰ ਪਜਾਮੀ ਪਾਈ ਆ।
ਮੈਂ ਕਵੇਲਾ ਹੁੰਦਾ ਜਾਂਦਾ ਹੈ ਭਾਬੀ, ਮੈਂ ਆਖਿਆ ਚੱਲ ਏਦਾਂ ਹੀ ਜਾ ਕੇ ਨਾ ਪਾ ਲਊਂ, ਨਾਲੇ ਹੈ ਨਹੀਂ ਸੀ, ਟੁੱਟੀਆਂ ਸੀ ਚੱਪਲਾਂ, ਸੈਂਡਲ ਲਿਆਂਦੇ ਨਹੀਂ, ਬੂਟ ਹੀ ਸਿਆਲ ਵਾਲੇ ਦਾ।
ਹਾਏ ਹਾਏ, ਤੇ ਆਹ ਤੇ ਭਾਜੀ ਕਮਾਈ ਕਰਦਾ ਵਾ, ਤੇ ਕੀ ਗੱਲ ਤੁਹਾਡੇ ਜੋਗੇ ਨਹੀਂ ਪੈਸੇ ਹੈਗੇ? ਤਾਂਹ ਹੋ ਜਾ, ਲੈ ਪੁੱਤ ਕੱਪੜੇ ਰੱਖ
ਦੇ। ਇੱਥੇ ਪੈ ਜਾ।
ਚੱਲ, ਹੋਰ ਤੇ ਭਾਜੀ ਕਿਉਂ ਨਹੀਂ ਆਇਆ? ਤੁਹਾਨੂੰ ਅੱਧੀ ਰਾਤ ਘਲਾਤਾ ਨਾ, ਅੱਗੇ ਤੇ ਤੂੰ ਆਉਣੀ ਹੁੰਦੀ ਤੇ ਫੋਨ ਕਰਦੀ ਹੁੰਦੀ ਆ।
ਤੇ ਐਂ ਕਰ, ਮੇਰਾ ਨਾ ਜੀ ਨਹੀਂ ਕਰਦਾ ਜਦੋਂ ਬੋਲਣ ਨੂੰ, ਮੈਨੂੰ ਐਂ ਕਰ, ਚਾਹ ਲਿਆ ਦੇ ਬਣਾ ਕੇ ਘੁੱਟ ਕੇ।
ਹਾਏ, ਚਾਹ ਤੇ ਤੈਨੂੰ ਮੈਂ ਪਿਆਉਂਗੀ, ਪਰ ਤੈਨੂੰ ਪਤਾ ਧੀ ਆ ਨਾ ਤੂੰ ਇਸ ਘਰ ਦੀ, ਮੈਨੂੰ ਤਾਂ ਟੈਨਸ਼ਨ ਹੋ ਗਈ ਆ।
ਲੈ ਭਾਬੀ, ਟੈਨਸ਼ਨ ਕਾਹਦੀ ਹੋ ਗਈ? ਤੈਨੂੰ ਪਤਾ ਵਾ, ਐਂ ਆ ਗਈ, ਮੇਰਾ ਜੀ ਕੀਤਾ।
ਭੈਣਾ, ਆ ਵੇਖ ਕਾਟਨ ਦੀ ਚੁੰਨੀ ਭੈੜੀ ਜਿਹੀ ਉੱਤੇ ਲਈ, ਕਿਤੇ ਤੇਰਾ ਤੇ ਟੌਰ ਨਹੀਂ ਮਾਣ ਹੁੰਦਾ ਸੀ ਨਵੀਂ ਨਵੀਂ ਦਾ। ਤੇ ਆਹ ਤੂੰ ਕੀ ਬਣੀ, ਪੈਰਾਂ 'ਚ ਤੂੰ ਚੱਪਲਾਂ ਪਾਈਆਂ ਵਾਂ। ਨਾ ਕੋਈ ਜੁੱਤੀ ਸੋਹਣੀ ਬੜੀ।
ਭਾਬੀ, ਮੈਂ ਕਿਹਾ ਚੱਲ ਇਹ ਪਾ ਜਾਂਦੀ ਆ, ਨਾਲੇ ਕੁੜੀ ਨੂੰ ਚੁੱਕ ਕੇ ਤੁਰਨਾ ਸੌਖਾ ਹੋ ਜਾਂਦਾ ਵਾ। ਹੈਂ, ਨਾਲੇ ਤੈਨੂੰ ਪਤਾ ਗਰਮੀ ਆ ਤੇ ਤਾਂ ਕਰਕੇ ਲੀੜੇ ਤੇ ਲੱਗੇ ਸੀ ਪਾ ਹੀ ਘਰ ਕੁੱਜਾ ਪਾਉਣਾ, ਤੇ ਮੈਂ ਕਿਹਾ ਚੱਲ ਹੈ ਨਹੀਂ, ਕੋਈ ਨੀ ਗਾ, ਮੈਂ ਏਦਾਂ ਹੀ ਆ ਗਈ ਤੇ ਆਪਣੇ ਘਰ ਹੀ ਜਾਣਾ।
ਨਹੀਂ ਨਹੀਂ, ਗੱਲ ਤੇ ਜ਼ਰੂਰ ਕੋਈ ਹੈਗੀ ਆ, ਐਵੇਂ ਨਹੀਂ ਆਉਂਦੀ ਹੁੰਦੀ। ਇਹ ਤੇ ਹੱਸਦੀ ਖੇਡਦੀ ਆਉਂਦੀ ਹੁੰਦੀ ਤੇ ਅੱਜ ਤੇ ਮੁਰਝਾਇਆ ਜਿਹਾ ਇਹਦਾ ਮੂੰਹ ਪਿਆ ਵਾ। ਕੋਈ ਨਹੀਂ, ਲੱਗ ਜਾਂਦਾ ਹੌਲੀ ਹੌਲੀ ਪਤਾ। ਚਾਹ ਪਿਆਵਾਂ ਇੱਕ ਵਾਰੀ ਮੈਂ।
ਦੱਸ ਹੁਣ ਕੀ ਦੱਸਾਂ ਭਾਬੀ ਨੂੰ, ਅਗਲੇ ਨੇ ਤੇ ਏਦਾਂ ਕੀਤੀ ਆ ਵੀ ਨਾ ਵੇਖ ਲੈ। ਅਗਲਿਆਂ ਦੇ ਤੇ ਆਪਦੇ ਘਰ ਦੇ ਮਸਾਂ ਹੁੰਦੇ ਪੂਰੇ ਖਰਚੇ, ਮੈਨੂੰ ਕੀ ਕਿੱਥੋਂ ਦੇਣ। ਹੁਣ ਉਹਨਾਂ ਨੇ ਤੇ ਏਡਾ ਮੂੰਹ ਹੀ ਅੱਡ ਛੱਡਿਆ, ਕਦੀ ਕੁਛ ਚਾਹੀਦਾ, ਕਦੀ ਕੁਛ ਚਾਹੀਦਾ, ਹੱਦ ਕਰ ਲਈ ਆ। ਹੋਇਆ ਚੱਲ ਮਾਪੇ ਦੇ ਦਿੰਦੇ, ਹੁਣ ਸ਼ਰਮ ਕਰੋ। ਸੁੱਖ ਨਾਲ ਦੋ ਧੀਆਂ, ਜਦੋਂ ਤੁਹਾਨੂੰ ਦੇਣਾ ਪਿਆ ਫਿਰ ਪਤਾ ਲੱਗਦਾ। ਇਹਨਾਂ ਤੇ ਫਿਰ ਵੀ ਓਨੇ ਜੋਗੇ ਨਹੀਂ ਸੀ ਜਿੰਨਾ ਇਹਨਾਂ ਨੇ ਮੈਨੂੰ ਦਾਜ ਦਹੇਜ ਦੇ ਤਾ ਵੀ ਚੱਲ ਸਾਡੀ ਧੀ ਸੌਖੀ ਰਵੇ, ਪਰ ਜੇ ਕਰਮਾਂ 'ਚ ਸੁੱਖ ਨਹੀਂ ਸੀ, ਤੇ ਹੁਣ ਉੱਥੇ ਕੀ ਦਾਜ ਦਹੇਜ ਦੇ ਨਾਲ ਤੇ ਮੈਂ ਜਿੰਨਾ ਦੇਈ ਜਾਣ, ਸੌਖੀ ਤੇ ਮੈਂ ਹੋਣਾ ਹੀ ਨਹੀਂਗਾ। ਹੁਣ ਮੈਂ ਇੱਕੋ ਹੀ ਸੋਚਿਆ, ਇਹਨਾਂ ਨੂੰ ਨਹੀਂ ਮੈਂ ਦੱਸਣਾ, ਇਹਨਾਂ ਨੂੰ ਨਹੀਂ ਮੈਂ ਕਿਸੇ ਗੱਲ ਤੋਂ ਤੰਗ ਕਰਨਾ। ਆਪੇ ਇੱਥੇ ਸਾਲ 2 ਸਾਲ ਆਪੇ ਆਪੇ ਮੈਂ ਆਖਣਾ ਮੈਂ ਬੈਠੀ ਰਹੂੰਗੀ, ਮੈਂ ਖੜਨਾ ਨਹੀਂ ਕੱਖ ਵੀ। ਜਿੰਨਾ ਇਹਨਾਂ ਨੂੰ ਦੇਈ ਜਾਂਦੀ ਆ, ਓਨਾ ਹੀ ਇਹ ਸਗੋਂ ਕਰੀ ਜਾਂਦੀ, ਭਾਬੀ ਨਾ ਆ ਜੇ। ਇਹਨਾਂ ਨੇ ਤੇ ਮੂੰਹ ਹੀ ਅੱਡੀ ਜਾਂਦੇ ਆ। ਜੇ ਪਹਿਲਾਂ ਕਦੀ ਮੈਨੂੰ ਫਰਿੱਜ ਦੇ ਦਿਓ ਏਡੀ ਵੱਡੀ, ਹਜੇ ਪਿਛਲੀ ਵਾਰ 25,000 ਦੀ ਫਰਿੱਜ ਦਿੱਤੀ ਆ, ਹੈਂ, ਕੱਪੜੇ ਧੋਣ ਵਾਲੀ ਮਸ਼ੀਨ ਦਿੱਤੀ ਆ। ਹੋਰ ਦੱਸ ਇਹਨਾਂ ਨੂੰ ਮੈਂ ਕਿੰਨਾ ਕੁ ਕੁਛ ਲੈ ਲੈ ਦੇਈ ਜਾਵਾਂ। ਹੁਣ ਨਹੀਂ ਮੇਰੇ ਵੱਸ ਦਾ ਰੋਗ ਰਹਿ ਗਿਆ, ਹੁਣ ਨਹੀਂ ਮੈਂ ਇਹਨਾਂ ਨੂੰ ਵੀ ਤੰਗ ਕਰਨਾ। ਇਹਨਾਂ ਗਾਂਹ ਆਪਣੀਆਂ ਵੀ ਵਿਆਹੁਣੀਆਂ, ਹੁਣ ਮੇਰੇ ਜੋਗੇ ਦੱਸ ਇਹਨਾਂ ਸਾਰੀ ਉਮਰ ਰਹਿਣਾ। ਮੈਂ ਕੋਈ ਨਹੀਂ, ਔਖੀ ਸੌਖੀ ਰਹਿ ਲੂੰ, ਜਿੱਦਾਂ ਇਹਨਾਂ ਨੂੰ ਮਨਜ਼ੂਰ ਮੈਂ ਆਪੇ ਰਹਿ ਕੇ, ਕੁੜੀ ਨਹੀਂ ਮਨਜ਼ੂਰ ਮੈਂ ਆਪੇ ਪਾਲ ਲੂੰ ਇੱਥੇ ਰਹਿ ਕੇ, ਆਪਦਾ ਏਦਾਂ ਦਿਹਾੜੀ ਧੱਪੇ ਦਾ ਕਰ ਲੂੰ, ਮੈਂ ਇਹਨਾਂ ਨੂੰ ਵੀ ਨਹੀਂ ਤੰਗ ਕਰਨਾ। ਇਹ ਵੀ ਕਿੱਦਾਂ ਮੇਰੇ ਖਰਚੇ ਚੁੱਕਣਗੇ।
ਲੈ ਪੰਮੋ ਚਾਹ, ਤੂੰ ਮੈਨੂੰ ਦੱਸਿਆ ਹੁੰਦਾ ਤੇ ਮੈਂ ਕੁਛ ਮੰਗਾ ਲੈਂਦੀ।
ਕੋਈ ਨਹੀਂ।
ਤੇ ਹੁਣ ਏਦਾਂ ਫੋਕੀ ਚਾਹ।
ਨਾ ਪੁੱਤ, ਗਰਮ ਆ, ਕੋਈ ਨਹੀਂ।
ਪਾਣੀ ਪੀਣਾ? ਆ ਜਾ, ਆ ਜਾ। ਚੱਲ ਪਾਣੀ ਦੇਵਾਂ ਕੁੜੀ ਨੂੰ। ਆਉਣੀ ਮੈਂ, ਤੂੰ ਪੀ ਚਾਹ, ਮੈਂ ਪਾਣੀ ਦੇ ਦੇ। ਇਹਨੂੰ ਸਾਰਾ ਕੁਝ ਪੁੱਛਾਂ, ਪਰ ਇਹ ਤੇ ਆਪ ਨਿਆਣੀ ਆ, ਇਹਨੇ ਕੀ ਦੱਸਣਾ ਵਾ। ਉਹ ਤਾਂ ਪਾਪਾ ਕਿਉਂ ਨਹੀਂ ਆ ਰਿਹਾ? ਪਾਪਾ ਕਿੱਥੇ ਤੇਰਾ?
ਪਾਪਾ ਗਏ।
ਕਿੱਥੇ ਗਿਆ ਜੀ?
ਪਾਪਾ ਬਾਹਰ ਗਏ।
ਪਾਪਾ ਬਾਹਰ ਚਲ ਗਏ ਸੀ? ਆਹ ਲਓ ਪਾਣੀ ਪੀ ਲਓ। ਹੁਣ ਨਿਆਣੀ ਆ ਨਾ, ਸਮਝ ਨਹੀਂ ਆਉਂਦੀ। ਇਹਦੇ ਤੇ ਗੱਲ ਤੇ ਇਹ ਸਾਰੀ ਦੱਸ ਦਵੇ ਮੈਨੂੰ। ਹਾਂ, ਹੋਰ ਸੁਣਾ?
ਵਧੀਆ, ਠੀਕ ਆ ਭਾਬੀ।
ਚੱਲ ਵਧੀਆ ਹੀ ਚਾਹੀਦੇ ਆ।
ਹਾਂ, ਇੱਥੇ ਠੀਕ
ਸੱਸ ਠੀਕ ਰਹਿੰਦੀ?
ਹਾਂ, ਵਧੀਆ ਰਹਿੰਦੇ, ਠੀਕ, ਤੁਹਾਨੂੰ ਪਤਾ ਹੀ ਆ, ਵਧੀਆ ਵੀ ਜਿੱਦਾਂ ਦਾ ਸੁਭਾਅ ਹੈ, ਠੀਕ ਰਹਿੰਦੇ ਆ।
ਕੀ ਗੱਲ ਪੰਮੋ, ਤੂੰ ਚੁੱਪ ਚੁੱਪ ਕਿਉਂ?
ਚੁੱਪ ਚੁੱਪ।
ਨਾਲੇ ਕੀ ਗੱਲ, ਕੋਈ ਏਦਾਂ ਚੁੰਨੀ ਦੀ ਬੁੱਕਲ ਮਾਰੀ, ਕੀ ਗੱਲ?
ਚੁੰਨੀ ਮੈਂ ਵੈਸੇ ਭਾਬੀ ਏਦਾਂ ਲਈ, ਮੈਂ ਹਾਂ ਨਾ ਆਹ ਬਾਹਾਂ ਜਿਹੀਆਂ ਠਰਦੀਆਂ ਹੀ, ਬਾਹਾਂ ਜਿਹੀਆਂ ਨੰਗੀਆਂ, ਤਾਂ ਮੈਂ ਪੂਰੀ ਬਾਂਹ ਦਾ ਇੰਨਾ ਕੁ ਸੂਟ ਹੋਵੇ ਤੇ ਵਧੀਆ ਰਹਿੰਦਾ। ਤੇ ਬਾਹਾਂ ਜਿਹੀਆਂ ਠਰਦੀਆਂ ਤੇ ਮੈਂ ਤਾਂ ਐਂ ਕਰਕੇ ਮੈਨੂੰ ਨਾ ਠੰਡ ਜਿਹੀ ਨਾ ਬੁਖਾਰ ਜਿਹਾ ਹੋਈ ਜਾਂਦਾ, ਐਂ ਲੱਗੀ ਜਾਂਦਾ।
ਅੱਛਾ, ਅੱਛਾ।
ਚਾਹ ਪੀ ਕੇ ਕੰਬਲ ਸੁੱਟ ਤੇ ਮੈਂ ਘੜੀ ਕੁ ਲੰਮੇ ਪੈ, ਇੱਕ ਤਾਂ ਮੇਰੀ ਧੌਣ ਦੁਖਦੀ ਬੜੀ, ਇੱਕ ਮੈਨੂੰ ਬੁਖਾਰ ਜਿਹਾ ਲੱਗਦਾ ਵਾ ਤੇ ਮੈਂ
ਹਾਏ ਹਾਏ, ਗੋਡੇ ਗੋਡੇ ਗਰਮੀ ਆ, ਤੂੰ ਆਈ ਆ, ਕੋਈ ਗੱਲਬਾਤ ਕਰ। ਕੋਈ ਨਹੀਂ, ਲੰਮੇ ਪੈ ਜੀਂ, ਮੈਂ ਕਿਹੜਾ ਤੇਰੇ ਕੋਲ ਕੰਮ ਕਰਾਉਣ ਲੱਗੀ ਆ।
ਨਹੀਂ ਭਾਬੀ, ਕੰਮ ਦੀ ਕਿਹੜੀ ਗੱਲ ਆ, ਕੁਝ ਮੈਂ ਕਰਾ ਦੂੰ ਲਾਗੋਂ।
ਨਹੀਂ, ਨਹੀਂ।
ਪਰ ਹਾਲੀ ਤੇ ਮੇਰਾ ਸਰੀਰ ਜਿਹਾ ਨਹੀਂ ਠੀਕ।
ਤੇ ਦਵਾਈ ਲੈ ਆ ਵੀਰ ਆਪਣੇ ਨਾਲ ਜਾ ਕੇ, ਕਵਾਂ ਉਹਨੂੰ?
ਨਹੀਂ, ਦਵਾਈ ਅਜੇ ਨਹੀਂ ਮੇਰਾ ਜੀ ਕਰਦਾ ਈ, ਮੈਂ ਨਾ ਘੜੀ ਕੁ ਮੈਂ ਪੈ ਲਵਾਂ। ਨਾਲੇ ਐਵੇਂ ਕਿਸੇ ਕੋਲ ਦੱਸੀ, ਮੈਂ ਇੱਥੇ ਬੈਠੀ ਆ, ਕਿਸੇ ਨੂੰ ਨਾ ਦੱਸੀ ਤੇ ਕੋਈ ਮਿਲਣ ਨਾ ਆਵੇ। ਮੇਰਾ ਸਰੀਰ ਜਿਹਾ ਨੀ ਠੀਕ, ਤੈਨੂੰ ਪਤਾ ਬੈਠਾ ਨਹੀਂ ਜਾਂਦਾ, ਕੋਈ ਨਾ ਕੋਈ ਫਿਰ ਆ ਜਾਂਦਾ, ਗੱਲਾਂ ਬਾਤਾਂ ਘੜੀ ਕੁ ਕਰਦਾ ਬਹਿੰਦਾ, ਮੇਰਾ ਨਹੀਂ ਚਿੱਤ ਹੈਗਾ।
ਮੈਨੂੰ ਤਾਂ ਤੇਰੇ ਸੁਭਾਅ ਦੀ ਸਮਝ ਨਹੀਂ ਆਉਂਦੀ ਵੀ ਤੂੰ ਕਰੀ ਕੀ ਜਾਨੀ ਆ। ਤੂੰ ਤੇ ਆਉਣੀ ਆ, ਹੱਸਦੀ ਖੇਡਦੀ ਆ, ਤੇਰਾ ਤੇ ਬੂਹੇ 'ਚ ਆਵਾਜ਼ ਸੁਣ ਜਾਂਦੀ ਹੁੰਦੀ ਵੀ ਪੰਮੋ ਆ ਗਈ ਆ। ਤੇ ਅੱਜ ਕੀ ਹੋਇਆ ਪਿਆ ਤੈਨੂੰ? ਮੇਰੀ ਸੁਣ ਗੱਲ, ਐਵੇਂ ਕਮਲ ਨਹੀਂ ਕਦਾਈ ਦਾ ਹੁੰਦਾ, ਸ਼ਦੈਣ ਜਿਹੀ ਬਣੀ ਪਈ ਆ ਕਿਤੇ। ਤੇਰੇ ਤਾਂ ਰੂਪ ਵਾਧੂ ਹੁੰਦਾ ਜੇ ਤੂੰ ਤਿਆਰ ਹੁੰਦੀ ਹੈਂ, ਕਿਸੇ ਕੰਮ ਦੀ ਤੂੰ ਲੱਗਣ ਨਹੀਂ ਡਈ।
ਭਾਬੀ, ਹੁਣ ਕਿੱਥੇ ਕੰਮ ਆ, ਜੀ ਨਹੀਂ ਕਰਦਾ ਤਿਆਰ ਹੋਣ ਨੂੰ।
ਤੂੰ ਗੱਲ ਦੱਸ, ਗੱਲ ਕੀ, ਮੇਰੇ ਨਾਲ ਖੁੱਲ੍ਹ ਕੇ ਗੱਲ ਕਰ।
ਭਾਬੀ, ਗੱਲ ਤੇ ਕੋਈ ਵੀ ਨਹੀਂ ਗੀ, ਕੀ ਗੱਲ ਦੱਸਾਂ ਮੈਂ?
ਇਹ ਤਾਂ ਹੋ ਨਹੀਂ ਸਕਦਾ ਵੀ ਪੰਮੋ ਕੋਈ ਗੱਲ ਹੋਵੇ। ਆ ਕੀ ਹੋਇਆ ਹੱਥ ਤੇ? ਆ ਵੇਖਾਂ।
ਕੁਛ ਨਹੀਂ ਭਾਬੀ, ਇਹ ਨਾ ਮੈਂ ਨਾ ਡਿੱਗ ਪਈ ਹਾਂ ਕੱਲ।
ਆ ਡਿੱਗੀ ਥੋੜੀ ਆ ਤੇ ਕਿਸੇ ਕੋਈ ਚੀਜ਼ ਚੂਜ਼ ਜਿੱਦਾਂ ਮਾਰੀ ਹੁੰਦੀ, ਕੀ ਹੋਇਆ?
ਕੀ ਹੋਇਆ? ਆ ਤੇ ਐਂ ਜਿਵੇਂ ਕੋਈ ਚੀਜ਼ ਵੱਜੀ ਹੁੰਦੀ, ਹੋਇਆ ਕੀ ਆ?
ਨਹੀਂ, ਕੁਛ ਨਹੀਂ, ਉਹ ਤਾਂ ਦੱਸਣ ਡਈ ਆ ਨਾ ਵੀ ਇਦਾਂ ਹੀ ਤਵਾ ਤੁਵਾ ਜਿਹਾ ਲੱਗ ਜਾਂਦਾ ਗਰਮ ਜੇ ਰੋਟੀਆਂ ਰਾਟੀਆਂ ਪਕਾਉਣ, ਇੱਕ ਬੰਨੇ ਤਾਂ ਕੁੜੀ ਸਤਾਉਂਦੀ ਆ, ਇੱਕ ਬੰਨੇ ਤਾਂ ਕਰਕੇ, ਹੋਰ ਤੇ ਕੱਖ ਨਹੀਂ ਹੋਇਆ।
ਪੰਮੋ, ਇਹ ਬੇਵਕੂਫ ਕਿਸੇ ਹੋਰ ਨੂੰ ਬਣਾਵੀਂ, ਰੋਟੀਆਂ ਮੈਂ ਵੀ ਲਾਉਣੀ, ਤਵਾ ਮੇਰੇ ਵੀ ਕਈ ਵਾਰੀ ਲੱਗਦਾ, ਐਵੇਂ ਨਹੀਂ ਲੱਗਦਾ ਜਿਵੇਂ ਹਾ ਲੱਗੇ ਹੋਏ ਆ। ਤੂੰ ਮੈਨੂੰ ਸੱਚੋ ਸੱਚ ਦੱਸ ਦੇ ਵੀ ਗੱਲ ਹੋਈ ਕੀ ਆ। ਤੇ ਮੈਨੂੰ ਵੀ ਪਤਾ ਜੇ ਤਵਾ ਲੱਗੇ, ਤੇ ਸੱਚੋ ਸੱਚ ਦੱਸ ਦੇ ਵੀ ਗੱਲ ਹੋਈ ਕੀ ਆ। ਹੁਣ ਨਾ ਦੱਸੇਂਗੀ, ਘੜੀ ਨੂੰ ਦੱਸ ਦੇਂਗੀ, ਗੱਲ ਤੇ ਪਤਾ ਲੱਗਣੀ ਆ।
ਭਾਬੀ, ਤੈਨੂੰ ਪਤਾ ਹੀ ਆ ਫਿਰ ਗੱਲ ਕੀ ਹੋਈ ਆ, ਤੈਨੂੰ ਮੈਂ ਦੱਸਣ ਤੇ ਡਈ ਆ, ਜੀ ਨਹੀਂ ਕਰਦਾ ਵੀ ਤੁਸੀਂ ਤੇ ਆਪ ਆਪਣੇ ਘਰ ਦੁਖੀ ਜੇ, ਹੈਂ, ਤੇ ਤੁਸੀਂ ਏਦਾਂ ਕਰੋਗੇ ਤੇ ਅੱਗੇ ਅੱਗੇ ਇੱਕ ਹੋਰ ਤੁਹਾਂ ਤੋਰਨੀ ਹੈ, ਏਦਾਂ ਬੰਦੇ ਦਾ ਮਨ ਡਰ ਜਾਂਦਾ। ਹੁਣ ਇਹਨਾਂ ਤੇ ਏਦਾਂ ਹੀ ਕਰੀ ਜਾਣਾ ਵਾ।
ਹੋਇਆ ਕੀ ਆ? ਕੀ ਕਹਾਣੀਆਂ ਪਾਉਂਦੇ? ਸਿੱਧੀ ਸਿੱਧੀ ਗੱਲ ਦੱਸ ਹਾਂ।
ਭਾਬੀ, ਆਂਦੇ ਸੀ ਵੀ ਗੱਡੀ ਚਾਹੀਦੀ, ਕੁਛ ਨਹੀਂ। ਹੁਣ ਤੈਨੂੰ ਦੱਸਾਂ ਵੀ ਗੱਡੀ ਆਂਦਾ ਸੀ, ਆਂਦਾ ਮੈਨੂੰ। ਮੈਂ ਤੇ ਇਹਨਾਂ ਦਾ ਸਾਰੀ ਉਮਰ ਘਰ ਹੀ ਭਰਦੀ ਥੱਕ ਗਈ, ਕਦੀ ਕੁਛ ਕਦੀ ਕੁਛ, ਆਪਦੇ ਭਰਾ ਦੇ ਘਰੋਂ ਚੁੱਕ ਚੁੱਕ ਕੇ ਉਹਨਾਂ ਦਾ ਘਰ ਭਰੀ ਜਾਂਦੀ ਹੈ। ਹੁਣ ਸੁੱਖ ਨਾਲ ਆਂਦਾ ਵਾ ਕਿ ਮੈਂ ਯਾਰਾਂ ਦੋਸਤਾਂ 'ਚ ਜਾਣਾ, ਮੈਨੂੰ ਸ਼ਰਮ ਆਉਂਦੀ, ਮੈਨੂੰ ਚਾਹੀਦੀ ਸਕੋਰਪੀਓ, ਮੈਂ ਨਹੀਂ ਅਲਟੋ ਤੇ ਜਾਣਾ। ਦੱਸ, ਜੇ ਸ਼ਰਮ ਆਉਂਦੀ ਤੇ ਬੰਦਾ ਘਰੋਂ ਵੀ ਲੈ ਸਕਦਾ, ਜ਼ਰੂਰੀ ਮੇਰੇ ਪੇਕਿਆਂ ਨੇ ਇਹਨਾਂ ਵਾਸਤੇ ਕੀ ਦੱਸ ਅੱਜ ਗੱਡੀ ਮੰਗੀ ਸਕੋਰਪੀਓ।
ਤੇ ਤੂੰ ਮੇਰੀ ਸੁਣ, ਚੱਲ ਮੈਂ ਤੇਰੀ ਹੁਣ ਗੱਲ ਰੋਕਣ ਲੱਗੀ ਆ। ਜੇ ਉਹਨੇ ਗੱਡੀ ਮੰਗੀ ਸੀ ਤੇ ਤੂੰ ਕਿਤੇ ਲੜ ਕੇ ਤੇ ਨਹੀਂ ਆ ਗਈ ਉਹਦੇ ਨਾਲ?
ਨਾ ਭਾਬੀ, ਤਾਂ ਹੀ ਮੈਂ ਉਹਨੂੰ ਦੇਤਾ ਜਵਾਬ, ਮੈਂ ਕਿਹਾ ਮੈਂ ਨਹੀਂ ਕੋਈ ਵੀ, ਨਾ ਮੈਂ ਉਹਨਾਂ ਨੂੰ ਕਹਿਣਾ ਵਾ, ਨਾ ਮੈਂ ਕੁਛ ਨਹੀਂ ਮੰਗਣਾ, ਮੈਂ ਤੇ ਰੁਪਈਏ ਦੀ ਚੀਜ਼ ਨਹੀਂ ਉਹਨਾਂ ਕੋਲ ਮੰਗਣੀ।
ਹਾਂ ਹਾਏ, ਤੇ ਤੂੰ ਜਵਾਬ ਦਿੱਤਾ ਤਾਂ ਉਹਨੇ ਤੈਨੂੰ ਅੱਗੋਂ ਮਾਰਿਆ ਹੈ। ਤੇ ਕਿੱਡੀ ਮਾੜੀ ਗੱਲ ਕੀਤੀ ਹੱਥ ਚੁੱਕਣ ਵਾਲੀ।
ਆਹੋ ਏਦਾਂ ਭਾਬੀ।
ਤੇ ਕਮਲਗੇ, ਜੇ ਗੱਡੀ ਮੰਗੀ ਸੀ ਤੇ ਤੂੰ ਸਾਡੇ ਨਾਲ ਗੱਲ ਤੇ ਕਰਦੀ, ਅਸੀਂ ਤੈਨੂੰ ਆਪ ਗੱਡੀ ਤੈਨੂੰ ਚੱਲ ਦੇ ਦਿੰਦੇ। ਜਿੱਥੇ ਇੰਨਾ ਦਿੱਤਾ ਤੇ ਇੱਕ ਗੱਡੀ ਸੀ ਹੋਰ, ਪਿੱਛੇ ਜਿਹੇ ਤੇ ਤੈਨੂੰ ਫਰਿੱਜ ਦਿੱਤੀ ਆ, ਕੱਪੜੇ ਧੋਣ ਵਾਲੀ ਮਸ਼ੀਨ ਦਿੱਤੀ ਆ, ਤੇ ਤੈਨੂੰ ਹੁਣ ਉਹਨੂੰ ਗੱਡੀ ਵੀ ਦੇ ਦਿੰਦੇ ਸੀ।
ਨਾ ਭਾਬੀ, ਉਹਨਾਂ ਦੀ ਤਾਂ ਸਾਰੀ ਉਮਰ ਮੰਗਦੇ ਲੰਘ ਜਾਂਦੀ। ਅੱਜ ਸਕੋਰਪੀਓ ਮੰਗੀ, ਕੱਲ ਨੂੰ ਜਹਾਜ਼ ਮੰਗ ਲਓ, ਕੱਲ ਨੂੰ ਜਹਾਜ਼ ਮੰਗ ਲੈਣ। ਭਾਬੀ, ਕਿੰਨਾ ਕੁ ਉਹਨਾਂ ਦਾ ਢਿੱਡ ਭਰਾਂਗੇ ਤੇ ਘਰ ਭਰਾਂਗੇ।
ਤੇ ਬਾਊ, ਆਪਾਂ ਨੂੰ ਤਾਂ ਦੇਣਾ ਹੀ ਪੈਣਾ, ਆਪਾਂ ਧੀਆਂ ਨੇ, ਧੀਆਂ ਘਰ ਵੀ ਨਿਭਾਈਆਂ ਜਾਂਦੀਆਂ। ਜੇ ਆਪਾਂ ਉਹਦੇ ਨਾਲ ਗੱਲ ਕਰਦੇ ਆ ਵੀ ਚਲੋ ਜਿੰਨਾ ਕੁ ਸਾਡੇ ਕੋਲ ਹੈਗਾ ਸਾਹੀ ਦੇ ਦਿੰਨੇ, ਤੇ ਹੁਣ ਗੱਡੀ ਦੀ ਗੱਲ ਸੀ ਤੇ ਗੱਡੀ ਦੇ ਦਿੰਦੇ, ਫਿਰ ਕਿੱਡੀ ਕੁ ਗੱਲ ਸੀ।
ਤਾਂ ਹੀ ਤੇ ਭਾਬੀ ਆਪਾਂ ਇਹਨਾਂ ਲੋਕਾਂ ਦੀ ਡੰਡ ਲਾਈ ਹੈ ਵੀ ਉਹਨਾਂ ਨੇ ਦਾਜ ਦਹੇਜ ਆਪਾਂ ਦੇਈ ਜਾਂਦੇ ਆ, ਮਾਂ ਪਿਓ ਦੇਈ ਜਾਂਦਾ ਧੀ ਦਾ ਵੀ ਸਾਡੀ ਧੀ ਵਸ ਜੇ, ਸੌਖੀ ਵਸ ਜੇ। ਧੀ ਜਿੰਨਾ ਮਰਜ਼ੀ ਘਰ ਭਰ ਜੋ, ਧੀ ਤਾਂ ਵੀ ਨਹੀਂ ਅਗਲੇ ਦੀ ਸੌਖੀ ਵਸਦੀ ਹੈ। ਤੇ ਫਿਰ ਵੀ ਅਖੀਰ ਦੀ ਬਾਕੀ ਧੀਆਂ ਨੂੰ ਫਾਹਾ ਲੈਣਾ ਪੈਂਦਾ, ਖੁਦਕੁਸ਼ੀਆਂ ਕਰਨੀਆਂ। ਲੋਕਾਂ ਦੇ ਤੇ ਭਾਬੀ ਘਰ ਹੀ ਨਹੀਂ ਭਰਦਾ ਫਿਰ, ਜਿੱਦਾਂ ਮਰਜ਼ੀ ਹੋ ਜੇ, ਹੈਂ। ਕਿੰਨਾ ਕੁ ਮਾਂ ਪਿਓ ਆਪਣਾ ਘਰ ਉਜਾੜ ਉਜਾੜ ਦੇਈ ਜਾਵੇ।
ਪਰ ਕੀ ਕਰੇ, ਜੇ ਕਿਸੇ ਨੂੰ ਦੇਣਾ ਪਵੇ ਤੇ ਦੇਣਾ ਵੀ ਪੈਂਦਾ ਵਾ। ਤੇ ਕਮਲਗੇ ਘਰ ਛੱਡ ਕੇ ਆ ਗਈ ਹੈ, ਪੇਕਿਆਂ ਘਰ ਕਿਤੇ ਸਾਰੀ ਉਮਰ ਲੰਘ ਗਈ, ਧੀਆਂ ਤੇ ਆਂਦੇ ਰਾਜੇ ਰਾਣੀਆਂ ਵੀ ਨੀ ਰੱਖੀਆਂ। ਤੇ ਗੱਡੀ ਦੀ ਗੱਲ ਸੀ, ਜਿੱਥੇ ਇੰਨਾ ਦੇਰ ਤੱਕ ਗੱਡੀ ਵੀ ਦੇ ਦਿੰਦੇ। ਤੂੰ ਅਗਰੀ ਫੋਨ ਤੇ ਕਰਦੀ, ਨਾਲੇ ਘਰੇ ਕਪੱਤ ਪਾਇਆ, ਨਾਲੇ ਉਹਨੇ ਚੰਦਰੇ ਨੇ।
ਭਾਬੀ, ਇਹਨਾਂ ਲੋਕਾਂ ਦਾ ਤੇ ਘਰ ਨਹੀਂ ਭਰਦਾ, ਤਾਂ ਹੀ ਤਾਂ ਧੀਆਂ ਆਹ ਕੰਮ ਕਰਦੀਆਂ ਵਾ ਵੀ ਜਾਂ ਖੁਦਕੁਸ਼ੀਆਂ ਕਰ ਲੈਂਦੀਆਂ ਜਾਂ ਦਵਾਈ ਪੀ ਲੈਂਦੀਆਂ, ਕੁਛ ਨਾ ਕੁਛ ਕਰ ਲੈਂਦੀਆਂ ਆਪਣੇ ਆਪ ਨੂੰ।
ਚੱਲ ਮੇਰੀ ਸੁਣ ਗੱਲ, ਐਵੇਂ ਕਮਲ ਨਹੀਂ ਮਾਰੀਦਾ ਹੁੰਦਾ, ਠੀਕ ਹੈ ਨਾ? ਤੇਰਾ ਵੀਰ ਆਉਂਦਾ ਤੇ ਉਹਦੇ ਨਾਲ ਗੱਲ ਕਰਦੀ ਤੇ ਕੋਈ ਨਹੀਂ, ਆਪਾਂ ਉਹਨਾਂ ਨੂੰ ਗੱਡੀ ਦੇ ਦਿੰਦੇ ਤੇ ਰਮਾਨ ਨਾਲ ਆਪਣੇ ਘਰ ਬਹਿ। ਕਮਲ ਕੇ ਇੱਥੇ ਵੀ ਮੁੜ ਕੇ ਅਸੀਂ ਤੇਰੇ ਨਾਲ ਜਿੰਨਾ ਮਰਜ਼ੀ ਕਰ ਲਾਂਗੇ ਨਾ, ਫਿਰ ਵੀ ਤੇਰੇ ਮਨ 'ਚ ਰਹਿਣਾ ਵੀ ਖਰੇ ਮੇਰਾ ਭਰਾ ਭਰਜਾਈ ਮੇਰੇ ਨਾਲ ਵਿਤਕਰੇ ਕਰਦਾ ਵਾ।
ਨਹੀਂ ਭਾਬੀ, ਮੇਰੇ ਮਨ 'ਚ ਕੁਛ ਨਹੀਂ ਆਉਂਦਾ। ਮੈਂ ਆਪੇ ਆਪਣੀ ਇੱਥੇ ਰਹਿ ਕੇ ਨਾ, ਮੈਂ ਜਿੱਦਾਂ ਵੀ ਕਰੂੰ, ਜਿੰਨੇ ਜੋਗੀ ਹੈਗੀ, ਮੈਂ ਆਪਣਾ ਸਿਲਾਈ ਕਢਾਈ, ਚੁੰਨੀਆਂ ਸਲਵਾਰਾਂ ਜੋ ਵੀ ਸੀਨ ਦਊਗੇ ਨਾ, ਮੈਂ ਜਿੰਨੀ ਹੋ ਮੈਂ ਤੁਹਾਡੇ ਨਾਲ ਮਿਹਨਤ ਕਰੂੰਗੀ। ਮੈਂ ਮਿਹਨਤ ਕਰਕੇ ਉਹਨਾਂ ਨੂੰ ਇਹ ਦਿਖਾਉਣਾ ਚਾਹੁੰਦੀ ਹਾਂ ਮੈਂ ਕਿਤੇ ਆਪਣੀ ਧੀ ਨਹੀਂ ਪਾਲ ਸਕਦੀ।
ਹਾਏ ਹਾਏ, ਓਦਾਂ ਉਹਦਾ ਨਖੱਤਿਆਂ ਨੇ ਮਾੜੀ ਗੱਲ ਹੀ ਆ ਹੈ, ਸਾਰਾ ਤੈਨੂੰ ਸੁਚੱਜ ਆ ਲੀੜੇ ਲੱਤੇ ਦਾ ਸਾਰਾ, ਮਿਹਨਤ ਕਰੇ ਤੇ ਕੋਈ ਕੰਮ ਮੁੱਕਦਾ ਨਹੀਂ।
ਨਾ ਭਾਬੀ, ਉੱਥੇ ਨਹੀਂ ਮੈਂ ਜਾਣਾ, ਮੈਂ ਇੱਥੇ ਰਹੂੰਗੀ। ਮੈਂ ਜਿੱਦਾਂ ਵੀ ਕਹੋਗੇ ਨਾ, ਮੈਂ ਤੁਹਾਡੇ ਨਾਲ ਹੱਥ ਵਟਾਉਂਗੀ, ਜਿੰਨਾ ਵੀ ਹੋ ਸਕੇ। ਮੈਂ ਪਹਿਲੀ ਗੱਲ, ਤੁਸੀਂ ਮੈਨੂੰ ਸਿਰ ਤੇ ਛੱਤ ਦੇ ਦਿਓ, ਮੈਂ ਆਪਣੀ ਧੀ ਨੂੰ ਆਪ ਕਮਾ ਕੇ ਪੜ੍ਹਾ ਸਕਦੀ ਹਾਂ। ਹੈਂ। ਮੈਂ ਉਹ ਘਰ ਨਹੀਂ ਜਾਣਾ, ਨਾ ਮੈਨੂੰ ਮਜਬੂਰ ਕਰਿਓ। ਮੈਂ ਉਹਨਾਂ ਨੂੰ ਇੱਥੋਂ ਇੱਕ ਕੌਲੀ ਤੱਕ ਨਹੀਂ ਦੇਣਾ ਚਾਹੁੰਦੀ। ਜੇ ਉਹਨਾਂ ਦਾ ਅੱਜ ਤੱਕ ਢਿੱਡ ਨਹੀਂ ਨਾ ਭਰਿਆ ਉਹਨਾਂ ਦਾ, ਗਾਂਹ ਨਹੀਂ ਭਰਿਆ।
ਪੰਮੋ, ਮੇਰੀ ਸੁਣ ਗੱਲ, ਨਾ ਹੀ ਤੈਨੂੰ ਅੱਜ ਘਲਾਉਣੇ ਨਾ ਘਲਾਉਣੇ ਕੱਲ੍ਹ, ਇਹ ਤੇਰੀ ਜ਼ਿੰਦਗੀ ਹੈ, ਤੂੰ ਆਪਣਾ ਫੈਸਲਾ ਲੈ, ਠੀਕ ਆ ਨਾ? ਤਾਂ ਹੀ ਤੇ ਧੀਆਂ ਇਹ ਕੰਮ ਕਰਦੀਆਂ ਜਦੋਂ ਪੇਕੇ ਸਾਥ ਨਹੀਂ ਦਿੰਦੇ, ਪਰ ਅਸੀਂ ਤੇਰੇ ਨਾਲ ਵਾਂ, ਤੂੰ ਜਿਵੇਂ ਕਵੇਂਗੀ ਉਵੇਂ ਕਰਾਂਗੇ। ਤੂੰ ਇੱਥੇ ਰਹਿਣਾ ਚਾਹੁੰਦੀ ਇੱਥੇ ਰਹਿ, ਕੋਈ ਨਹੀਂ, ਤੇਰੀਆਂ ਦੋ ਰੋਟੀਆਂ ਵੀ ਸਾਨੂੰ ਦੁਖਦੀਆਂ, ਪਰ ਇਹ ਹੈ ਵੀ ਉਹਨਾਂ ਨੂੰ ਵੀ ਸਬਕ ਸਿਖਾਉਣਾ ਜ਼ਰੂਰੀ ਹੈ ਨਾ, ਉਹਨਾਂ ਨੂੰ ਕਿੱਦਾਂ ਅਕਲ ਆਊਗੀ? ਹੈ ਅਸੀਂ ਚੀਜ਼ਾਂ ਦਈ ਜਾਂਦੇ ਤੇ ਉਹ ਲਈ ਜਾਂਦੇ, ਤੇ ਇਹਦਾ ਮਤਲਬ ਇਹ ਥੋੜੀ ਮਾਰਨਾ ਕੁੱਟਣਾ ਥੋੜੀ ਬੰਦੇ ਨੂੰ ਚਾਹੀਦਾ ਵਾ।
ਉਹੀ ਭਾਬੀ, ਮੈਂ ਜਵਾਬ ਦੇ ਨਾ ਕਿ ਅੱਜ ਨਹੀਂ ਉਹਨਾਂ ਦਾ ਢਿੱਡ ਭਰਨਾ ਨਹੀਂ।
ਬੰਦੇ ਦੀ ਜਾਨ ਕਿੰਨੀ ਕੁ ਹੁੰਦੀ ਕਿਤੇ।
ਜੇ ਇੰਨੇ ਜੋਗੇ, ਇੰਨੀ ਰੀਝ ਵਾ, ਇੰਨੀ ਨਮੋਸ਼ੀ ਆਉਂਦੀ, ਬੰਦਾ ਘਰੋਂ ਨਹੀਂ ਤੇ ਘਰੋਂ ਤੇ ਇੱਕ ਰੁਪਈਏ ਦੀ ਚੀਜ਼ ਨਹੀਂ ਖਰਚਦੇ ਹੈ।
ਹੁਣ ਰੋਟੀ ਰਾਟੀ ਖਾਧੀ ਸਵੇਰ ਦੀ ਕਿ ਨਹੀਂ ਖਾਧੀ?
ਨਹੀਂ ਭਾਬੀ, ਮੈਂ ਰੋਟੀ ਖਾਧੀ ਹੈ ਸਵੇਰੇ।
ਮੈਨੂੰ ਤਾਂ ਤੇਰੇ ਰੁੱਖ ਤੋਂ ਹੀ ਪਤਾ ਲੱਗ ਗਿਆ ਸੀ ਵੀ ਤੂੰ ਗੱਲ ਤੇ ਕੋਈ ਹੈਗੀ ਤੇ ਤੂੰ ਹੀ ਪਰਦੇ ਪਾਉਣੀ ਹੈ। ਨਾਲੇ ਮੇਰੀ ਸੁਣ ਗੱਲ, ਐਵੇਂ ਇੱਥੇ ਆਂਢ ਗੁਆਂਢ ਸੰਤਰਾ ਬੜਾ, ਕਿਸੇ ਕੋਲ ਗੱਲ ਕਰਨ ਦੀ ਕੋਈ ਲੋੜ ਨਹੀਂ। ਜਦੋਂ ਪਤਾ ਲੱਗੂ ਖਸਮਾਂ ਨੂੰ ਖਾਵੇ, ਵੇਖੀ ਜਾਓ।
ਆਹੋ ਨਾ ਭਾਬੀ,
ਹੁਣ ਤੇ ਇਹੋ ਗੱਲ ਹੀ ਕਹਿਣਾ ਵੀ ਚਾਰ ਦਿਨ ਰਹਿਣ ਆਈ ਆ।
ਆਹੋ ਨਹੀਂ ਭਾਬੀ, ਪਰ ਮੈਨੂੰ ਮਜਬੂਰ ਨਾ ਕਰਿਓ, ਭਾਵੇਂ ਆਉਣ ਇੱਥੇ ਲੈਣ ਜਿੱਦਾਂ ਮਰਜ਼ੀ, ਨਾ ਇਹ ਲੋਕ ਸੁਧਰੇ ਨਾ ਇਹਨਾਂ ਸੁਧਰਨਾ, ਮੈਂ ਉਹ ਘਰ ਨਹੀਂ ਜਾਣਾ।
ਪੰਮੋ, ਪਹਿਲ ਤੇਰੀ ਹੈ, ਤੂੰ ਜਿਵੇਂ ਕਹੇਗੀ ਉਵੇਂ ਹੋਊਗਾ। ਜਿੰਨਾ ਤੈਨੂੰ ਉਹਨੇ ਮਾਰਿਆ ਕੁੱਟਿਆ ਨਾ, ਤੂੰ ਕਦੇ ਵੀ ਅਸੀਂ ਤੂੰ ਆਇਆ ਨਹੀਂ, ਅਸੀਂ ਨਹੀਂ ਖੁਦ ਕਰਾਉਣਾ।
ਉਹੀ ਨਾ, ਮੈਂ ਉਹ ਘਰ ਨਹੀਂ ਜਾਣਾ।
ਹਾਂ,
ਮੈਂ ਇਹਨਾਂ ਨੂੰ ਇੱਕ ਰੁਪਈਏ ਦੀ ਚੀਜ਼ ਨਹੀਂ, ਇੱਥੋਂ ਤੱਕ ਕਿ ਜੇ ਬਹਿ ਭਜਾਈ ਜਿੰਨੀਆਂ ਮੇਰੀਆਂ ਚੀਜ਼ਾਂ ਗਈਆਂ, ਉਹਨਾਂ ਨੂੰ ਕਹਿਣਾ ਨਾਲੇ ਵੀ ਹੱਥ ਲੱਗ ਜਾਂਦੇ ਕੰਨਾਂ ਨੂੰ, ਦੁੱਗਣਾ ਖਰਚਾ ਭਰਨਗੇ ਆਪੇ।
ਨਾਲੇ ਆਪਣਾ ਜੋ ਵਿਆਹ ਦਾ ਖਰਚਾ ਲੱਗਾ ਲਿਆ ਫਿਰ ਅਸੀਂ ਲੈਂਦੇ ਦੇ, ਨਾਲੇ ਪਤਾ ਲੱਗ ਜੇ।
ਮੈਂ ਤਾਂ ਆਪਣੀ ਧੀ ਦੇ ਨਾਂ ਜਮ੍ਹਾਂ ਕਰਾਵਾਂ, ਮੈਂ ਤੇ ਕਈ ਕੁਛ ਬਣਾ ਸਕਦੀ ਹਾਂ। ਮੈਂ ਉਹ ਘਰ ਨਹੀਂ ਜਾਣਾ।
ਚੱਲ ਕੋਈ ਨੀ, ਤੂੰ ਟੈਨਸ਼ਨ ਨਾ ਲੈ, ਤੂੰ ਲੰਮੇ ਪੈ, ਮੈਂ ਤੇਰੇ ਨਾਲ ਵਾਂ।
ਬਸ ਮੈਨੂੰ ਨਾ ਤੁਹਾਡੇ ਸਾਥ ਦੀ ਲੋੜ ਹੈ, ਤੁਸੀਂ ਮੇਰੀ ਜਿੱਥੋਂ ਤੱਕ।
ਸਾਡਾ ਸਾਥ ਮਿਲੂਗਾ, ਮੇਰਾ ਮਿਲੂਗਾ, ਤੇਰੇ ਵੀਰ ਦਾ ਮਿਲੂਗਾ। ਜਿੱਦਾਂ ਵੀ ਤੇਰਾ ਡਿਸੀਜਨ ਹੋਊਗਾ, ਜੋ ਵੀ ਤੂੰ ਚਾਹੁੰਦੀ ਨੇ, ਅਸੀਂ ਤੇਰੇ ਨਾਲ ਵਾਂ। ਅਸੀਂ ਤੈਨੂੰ ਕਦੀ ਫੋਰਸ ਨਹੀਂ ਕਰਦੇ ਵੀ ਤੂੰ ਆਏਂ ਕਰ ਆਓ ਕਰ। ਜੇ ਮਾਪੇ ਧੀਆਂ ਦਾ ਸਾਥ ਦੇਣ ਤੇ ਧੀਆਂ ਖੁਦਕੁਸ਼ੀ ਨਹੀਂ ਕਰਦੀਆਂ, ਧੀਆਂ ਦੇ ਘਰ ਵਸੇ ਰਹਿੰਦੇ ਆ। ਮਾਪੇ ਇਹ ਸੋਚ ਲੈਂਦੇ ਵੀ ਖਰੇ ਘਰੇ ਆ ਗਈ ਆ, ਲੋਕੀ ਕੀ ਗੱਲਾਂ ਕਰਨਗੇ, ਲੋਕੀ ਕੀ ਗੱਲਾਂ ਕਰ, ਲੋਕਾਂ ਦੀਆਂ ਗੱਲਾਂ ਦੇ ਚੱਕਰਾਂ 'ਚ ਨਾ ਧੀ ਫਾਹ ਲੈ ਕੇ ਮਰ ਜਾਂਦੀ।
ਆਪਣਾ ਸਹੀ ਗੱਲ ਆ ਭਾਬੀ।
ਹਾਂ,
ਅੱਜ ਇਹਨੇ ਮੇਰੇ ਤੇ ਹੱਥ ਆਪੇ ਪਛਤਾਵਾ ਹੋਊਗਾ, ਅੱਜ ਇਹਨੇ ਮੇਰੇ ਤੇ ਹੱਥ ਚੁੱਕਿਆ, ਕੱਲ ਨੂੰ ਇਹ ਤੋਂ ਵੀ ਜ਼ਿਆਦਾ ਚੁੱਕੂਗਾ, ਆਪੇ ਇਹਦੇ ਕੰਨਾਂ ਨੂੰ ਹੱਥ ਲੱਗ ਜਾਣਗੇ।
ਕੋਈ ਨੀ, ਤੂੰ ਟੈਨਸ਼ਨ ਨਾ ਲੈ, ਪਹਿਲ ਤੇਰੀ ਹੈ, ਤੂੰ ਜਿੱਦਾਂ ਕਹੇਂਗੀ ਉਵੇਂ ਹੋਊਗਾ। ਰਮਾਨ ਨਾਲ ਰੋਟੀ ਪਾਣੀ, ਪਰ ਟੈਨਸ਼ਨ ਨਹੀਂ ਲੈਣੀ।
ਚੱਲ ਠੀਕ ਆ ਭਾਬੀ, ਮੈਨੂੰ ਨਾ
ਤੇ ਇੱਕ ਗੱਲ ਸੁਣ ਲੈ, ਚੁੱਪ ਚੁੱਪ ਕਰਕੇ ਨਹੀਂ ਰਹਿਣਾ, ਠੀਕ ਹੈ ਨਾ?
ਨਹੀਂ ਭਾਬੀ, ਹੁੰਦਾ ਹੀ ਹੈ, ਚਲੋ ਦੁੱਖ ਤੁਹਾਨੂੰ ਹੁੰਦਾ ਹੀ ਹੈ, ਤੁਹਾਨੂੰ ਪਤਾ ਉਸ ਤੇ 15 ਸਾਲ ਰਹੀ ਹੈ।
ਹਾਂ
ਜੇ ਉਹਨਾਂ 15 ਸਾਲਾਂ 'ਚ ਇੰਨਾ ਢਿੱਡ ਨਹੀਂ ਕੰਜਰਾਂ ਦੇ ਢਿੱਡ ਨਹੀਂ ਭਰਨਾ, ਜੇ 15 ਸਾਲ ਨਹੀਂ ਭਰਿਆ, ਮੰਗ ਮੰਗ ਸਾਰੀ ਉਮਰ ਲੰਘ ਗਈ। ਹੈਂ, ਮੈਂ ਇਹਨਾਂ ਦਾ ਘਰ ਭਰਤਾ, ਇਹਨਾਂ ਤਾਂ ਨਾ ਮੇਰੀ ਕਦਰ ਪਾਈ।
ਪੰਮੋ, ਉਹ ਤਾਂ ਤੇਰੇ ਸਾਹਮਣੇ ਵੇਖ ਲਾ, ਆਪਣਾ ਵੀ ਕਿਤੇ ਪੈਲੀ ਬੰਨਾ ਕਿੰਨਾ ਕੁ, ਪਰ ਤੇਰੇ ਵੀਰ ਨੇ ਨਾ ਜਿਹੜੀ ਚੀਜ਼ ਮੰਗੀ ਉਹੀ ਔਖੇ ਹੋ ਹੋ ਇਹਨਾਂ ਨੂੰ ਦਿੱਤੀ। ਇਹਨਾਂ ਨੂੰ ਤਾਂ ਫਿਰ ਸ਼ਰਮ ਹੀ ਨਹੀਂ ਆਈ, ਇਹਨਾਂ ਨੂੰ ਇਹ ਸੀ ਸਾਨੂੰ ਮਿਲੀ ਜਾਂਦੀਆਂ, ਪਰ ਹੁਣ ਨਹੀਂ, ਹੁਣ ਬਸ ਰਮਾਨ ਨਾਲ ਬਹਿ, ਮਾਵਾਂ ਧੀਆਂ ਰੋਟੀ ਖਾਓ, ਕੋਈ ਗੱਲ ਨਹੀਂ।
ਉਹੀ ਗੱਲ ਹੈ ਨਾ ਭਾਬੀ,
ਵਾਧੂ ਤੈਨੂੰ ਸਿਲਾਈ ਕਢਾਈ ਦਾ ਵੱਲ ਵਾ, ਆਪਣੀ ਕਮਾਈ ਕਰ, ਮਿਹਨਤ ਕਰ, ਨਾ ਕਿਸੇ ਤੇ ਡਿਪੈਂਡ ਰਹਿ, ਨਾ ਸਾਡੇ ਤੇ ਹੀ ਰਹਿ, ਠੀਕ ਆ ਨਾ? ਆਪਣੀ ਕਮਾ ਤੇ ਖਾ।
ਸਹੀ ਗੱਲ ਆ ਭਾਬੀ।
ਆਹੋ, ਨਹੀਂ ਭਾਬੀ।
ਤੇ ਅਸੀਂ ਜਿੰਨੇ ਜੋਗੇ ਆ ਤੇਰਾ ਸਾਥ ਦੇਵਾਂਗੇ, ਠੀਕ ਆ? ਅਰਮਾਨ ਨਾਲ ਬਹਿ ਜਾ। ਹੁਣ ਇਹ ਸੋਚਣਾ ਹੀ ਨਹੀਂ ਵੀ ਮੈਂ ਉੱਥੇ ਜਾਣਾ। ਜੇ ਇਹੋ ਜਿਹੇ ਅੰਤਰੇ ਕੰਜਰ ਸ਼ੁੱਕਰ ਅੱਗੋਂ ਮਿਲ ਜਾਂਦੇ ਧੀਆਂ ਦੇ ਘਰ ਖਾਣ ਵਾਲੇ, ਹੈਂ? ਇਹਨਾਂ ਨੂੰ ਧੀ ਦਿੱਤੀ ਸੀ, ਇਹਨਾਂ ਨੂੰ ਪੀੜ ਹੁੰਦੀ ਤੇ ਧੀ ਨੂੰ ਕਿੱਦਾਂ ਰੱਖੀਦਾ ਵਾ। ਇਹਨਾਂ ਕੋਲ ਹੈ ਨਹੀਂ ਨਾ, ਤੇ ਤਾਂ ਬੂਛਾਂ ਚੁੱਕੀ ਫਿਰਦੇ।
ਉਹੀ ਲੋਕ ਏਦਾਂ ਕਰਦੇ ਆ ਭਾਬੀ, ਜਿਨ੍ਹਾਂ ਨੂੰ ਰੱਬ ਦਿੰਦਾ ਨਹੀਂ।
ਦਿੰਦਾ ਨਹੀਂ।
ਦੁੱਖਾਂ ਦਾ ਪਤਾ ਨਹੀਂ ਨਾ ਹੁੰਦਾ ਵੀ ਕਿਵੇਂ
ਢਿੱਡੋਂ ਜੰਮੀ ਹੋਵੇ ਤੇ ਫੇਰ ਪਤਾ ਹੁੰਦਾ ਵੀ ਸਾਡੇ ਘਰ ਵੀ ਹੈਗੀ ਤੇ ਅਸੀਂ ਕੱਲ੍ਹ ਨੂੰ ਕਿੱਦਾਂ ਕਰਨਾ। ਕੋਈ ਨਹੀਂ, ਤੂੰ ਬੇਫਿਕਰੀ ਹੋ ਜਾ। ਤੂੰ ਇਹ ਨਾ ਆਖੀਂ ਵੀ ਖਰੇ ਮੇਰੀ ਮਾਂ ਨਹੀਂ ਹੈ ਤੇ ਇੱਥੇ ਮੇਰੀ ਕਿਸੇ ਨੇ ਸੁਣਨੀ ਨਹੀਂ ਹੈ। ਮੈਂ ਜਿੰਨਾ ਵੀ ਹੋ ਸਕੂਗਾ ਮੈਂ ਤੇਰਾ ਕਰੂੰਗੀ, ਮੈਨੂੰ ਤੇਰੀ ਰੋਟੀ ਨਹੀਂ ਦੁਖਦੀ। ਠੀਕ ਆ?
ਭਾਬੀ।
ਆਹੋ, ਅਰਮਾਨ ਨਾਲ ਲੰਮੀ ਪੈ ਜਾ ਤੇ ਲਿਆ ਮੈਂ ਦਾਲ ਧਰੀ, ਦਾਲ ਨਾ ਮੈਂ ਸਵੇਰੇ ਧਰੀ ਸੀ, ਓਦਾਂ ਹੈਗੀ ਹੁਣ, ਜੇ ਤੂੰ ਕੁਛ ਹੋਰ ਖਾਣਾ ਤੇ ਉਹ ਦੱਸ ਦੇ।
ਨਹੀਂ ਭਾਬੀ, ਮੈਂ ਦਾਲ ਨਾਲ ਖਾ ਲੈਣੀ ਰੋਟੀ, ਮੈਨੂੰ ਪਸੰਦ ਵਾ ਦਾਲ, ਕੋਈ ਨਹੀਂ।
ਚੱਲ ਨਾਲ ਆਪਾਂ ਚਟਨੀ ਬਣਾ ਲੈਂਦੇ।
ਆਹੋ, ਤੇ ਕੋਈ ਨਹੀਂ, ਚਟਨੀ ਬਣਾਉਣੀ ਬਣਾ ਲਾਂਗੇ ਤੇ ਸਵੇਰੇ ਬਣਾ ਲਾਂਗੇ। ਮੇਰਾ ਅਜੇ ਤੇ ਤੈਨੂੰ ਪਤਾ ਵੀ ਜੀ ਨਹੀਂ ਕਰਦਾ ਇੰਨਾ ਖਾਣ ਨੂੰ।
ਤੂੰ ਟੈਨਸ਼ਨ ਨਹੀਂ ਲੈਣੀ। ਚੱਲ ਅੱਜ ਤੇ ਹੁਣ ਗੱਲ ਏ ਨਵੀਂ ਨਵੀਂ, ਤੈਨੂੰ ਟੈਨਸ਼ਨ, ਪਰ ਤੂੰ ਟੈਨਸ਼ਨ ਨਹੀਂ ਲੈਣੀ।
ਹਾਂ, ਨਹੀਂ।
ਮੈਂ ਰਸੋਈ 'ਚ ਵੇਖਾਂ।
ਪਤਾ ਨਾ ਲੱਗੇ, ਬੂਹਾ ਬੰਦ ਹੀ ਰੱਖਿਓ।
ਹਾਂ ਹਾਂ, ਕੋਈ ਨਹੀਂ, ਤੂੰ ਕੁੜੀ ਖੇਡਣ ਦੇ, ਇੱਥੇ ਕੋਈ ਡਰ ਨਹੀਂ, ਆਪਣਾ ਵੱਡਾ ਗੇਟ ਬੰਦ ਹੁੰਦਾ ਵਾ।
ਲੋਕੀ ਸਵਾਦ ਲੈਣ ਦੀਆਂ ਮਾਰੀਆਂ ਭੱਜੀਆਂ।
ਦਫਾ ਕਰ, ਲੋਕਾਂ ਦੀ ਨਹੀਂ ਟੈਨਸ਼ਨ ਲਈਦੀ ਹੁੰਦੀ। ਹਾਏ ਹਾਏ, ਕੁੜੀ ਨਾਲ ਕਿੰਨਾ ਧੱਕਾ ਕੀਤਾ ਹੈ, ਸ਼ਰਮ ਦਾ ਘੱਟ। ਨਿਆਣੀ ਨੂੰ ਜੋ ਚੀਜ਼ਾਂ ਸੀ ਲੈ ਲੈ ਦਿੰਦੇ ਰਹੇ, ਹੁਣ ਕਿੱਡੀਆਂ ਕੁ ਦਈਏ ਹੈ। ਜੇ ਅੱਜ ਅਸੀਂ ਕੁੜੀ ਦੀ ਗੱਲ ਨਹੀਂ ਸੁਣਦੇ, ਜੇ ਕੁੜੀ ਨੂੰ ਅਸੀਂ ਧੱਕੇ ਨਾਲ ਘਲਾ ਦਿੰਦੇ ਹਾਂ, ਤੇ ਕੱਲ੍ਹ ਨੂੰ ਕੁੜੀ ਕੋਈ ਖੌਫਨਾਕ ਕੋਈ ਉਹੋ ਜਿਹਾ ਕਦਮ ਚੁੱਕ ਲੂਗੀ, ਕੋਈ ਆਪਣੇ ਆਪ ਨੂੰ ਕੁਛ ਕਰ ਲੂਗੀ, ਫੇਰ ਵੀ ਤੇ ਅਸੀਂ ਅੱਖਾਂ 'ਚ ਘਸੁੰਨ ਦੇ ਦੇ ਰੋਣਾ ਹੀ ਆ। ਤੇ ਅੱਜ ਤੇ ਕੁੜੀ ਨੇ ਆਪਣਾ ਸਾਰਾ ਦੁੱਖੜਾ ਸਾਨੂੰ ਦੱਸਿਆ, ਇਹਦੇ ਬਜਾਏ ਇਹਦਾ ਸਾਥ ਦੇਣਾ ਚਾਹੀਦਾ ਸਾਨੂੰ। ਅੱਜ ਉਹਦੀ ਮਾਂ ਹੁੰਦੀ ਤੇ ਉਹ ਵੀ ਤਾਂ ਦਿੰਦੀ ਨਾ ਵੀ ਮੇਰੀ ਧੀ ਔਖੀ ਆਈ ਹੈ। ਤੇ ਜੇ ਅੱਜ ਕੱਲ੍ਹ ਮੇਰੇ ਤੇ ਗੱਲ ਬਣੀ ਹੁੰਦੀ, ਮੇਰੀ ਭਰਜਾਈ ਕਰਦੀ ਫੇਰ? ਨਹੀਂ ਰੱਬਾ, ਏਦਾਂ ਦਾ ਕਿਸੇ ਧੀ ਨਾਲ ਨਾ ਹੋਵੇ। ਮੈਂ ਜਿੰਨਾ ਵੀ ਹੋ ਸਕਿਆ ਅਸੀਂ ਇਹਦਾ ਸਾਥ ਦੇਵਾਂਗੇ ਤੇ ਰਮਾਨ ਨਾਲ ਰੋਟੀ ਖਾਵੇ, ਕੋਈ ਗੱਲ ਨਹੀਂ ਹੈ। ਆਉਣਗੇ ਨਾ ਇੱਥੇ ਠੇਠਰ ਜੇ, ਕਰਾਂਗੇ ਗੱਲ ਚੰਗੀ ਤਰ੍ਹਾਂ ਹੀ ਇਹਨਾਂ ਨਾਲ। ਤੇ ਹੁਣ ਆਪਣਾ ਕੰਮ ਕਰਾਂ। ਨਾਲੇ ਐਡੀ ਮੂਰਖਤਾ ਦੁਨੀਆ ਦੇ ਵਿੱਚ ਹੈ, ਅੱਜ ਕੱਲ੍ਹ ਤੇ ਅਨਪੜ੍ਹਤਾ ਤੇ ਇੰਨੀ ਰਹਿ ਹੀ ਨਹੀਂ, ਪੜ੍ਹੀ ਲਿਖੀ ਦੁਨੀਆ ਹੋ ਗਈ ਹੈ। ਦੱਸ, ਅਸੀਂ ਕੰਜਰੋ ਤੁਹਾਨੂੰ ਕਿੰਨਾ ਕੁ ਦੇਈ ਜਾਵਾਂਗੇ ਤੇ ਤੁਹਾਡਾ ਕਿੰਨੀ ਕੁ ਭੁੱਖ ਨਿਕਲ ਜੂ। ਆਂਦ ਸਿਆਣੇ ਕਹਿੰਦੇ ਆ, ਘਰ ਚੰਗਾ ਹੋਵੇ, ਘਰ ਹੋਵੇ ਮਾੜਾ, ਘਰੋਂ ਹੀ ਪੂਰੀ ਪੈਂਦੀ ਹੈ। ਤੇ ਮਹਾਰਾਜ ਘਰ 'ਚ ਹੀ ਬਰਕਤ ਪਾਵੇ, ਕਿਸੇ ਦੇ ਦਿੱਤਿਆਂ ਥੋੜ੍ਹੀ ਪੂਰੀ ਪੈ ਜਾਂਦੀ। ਅਸੀਂ ਕਿੰਨਾ ਕੁ ਦੇਵਾਂਗੇ ਤੇ ਨਾਲੇ ਇਹਨਾਂ ਦੀ ਭੁੱਖ ਤੇ ਨਿਕਲਣੀ ਨਹੀਂ, ਜਿਨ੍ਹਾਂ ਦੇ ਮੂੰਹ ਅੱਡੇ ਜਾਂਦੇ। ਸਾਡੀ ਸੋਨੇ ਵਰਗੀ ਧੀ, ਅਸੀਂ ਉਹਦੀ ਥੋੜ੍ਹੀ ਜ਼ਿੰਦਗੀ ਬਰਬਾਦ ਕਰ ਦੇਣੀ ਹੈ। ਮੈਂ ਤਾਂ ਸ਼ੁਕਰ ਕਰਦੀ ਮਾਲਕਾ, ਉਹਨੇ ਆ ਕੇ ਮੇਰੇ ਕੋਲ ਗੱਲ ਕੀਤੀ, ਕਿਤੇ ਕੁੜੀ ਨੇ ਉਹੋ ਜਿਹਾ ਕਦਮ ਨਹੀਂ ਚੁੱਕ ਲਿਆ। ਕਦੀ ਮੂੰਹ ਨਹੀਂ ਸੀ ਫਟਕਾਰਿਆ ਤੇ ਕਿੱਦਾਂ ਕੁੜੀ ਨੂੰ ਵਿਚਾਰੀ ਨੂੰ ਮਾਰਿਆ ਵਾ। ਕੋਈ ਨਹੀਂ, ਇੱਥੇ ਰਹੂਗੀ, ਖਾ ਲੂਗੀ, ਆਪੇ ਇਹਨੇ ਵਾਧੂ ਮਿਹਨਤ ਕਰਕੇ ਆਪਣੀ ਧੀ ਜੋਗਾ ਜੋੜ ਲੈਣਾ ਵਾ। ਪਰ ਇਹਨਾਂ ਕੰਜਰਾਂ ਦੇ ਘਰ ਨਹੀਂ ਅਸੀਂ ਕੁੜੀ ਦੇਣੀ।